ਰਚਨਾ ਦਾ ਸਿਰਲੇਖ ਹੈ ਚੁੱਪ ਦਾ ਗਰਭਪਾਤ। ਯਾਰਾ ਸਭ ਚੁੱਪ ਬੈਠੇ ਨੇ, ਚੁੱਪ ਦੀ ਕੁੱਖ ਅੰਦਰ ਛੁਪ ਬੈਠੇ ਨੇ। ਹੱਸਦਿਆਂ ਚਿਹਰਿਆਂ ਅੰਦਰ ਕਈ ਅਜ਼ਾਬ ਲੁਕ ਬੈਠੇ ਨੇ। ਸਭ ਜ਼ਰ ਰਹੇ ਨੇ, ਪਤਾ ਨਹੀਂ ਕਿਉਂ ਜ਼ਰ ਰਹੇ ਨੇ, ਪਰ ਯਾਰਾ ਸਭ ਚੁੱਪ ਬੈਠੇ ਨੇ। ਚੁੱਪ ਦੀ ਕੁੱਖ ਦਾ ਸ਼ੋਰ ਹੱਥੋਂ ਗਰਭਪਾਤ ਹੋਇਆ ਤਾਂ ਕਈ ਇੰਤਕਾਮ ਸਿਰ ਚੁੱਕ ਬੈਠੇ ਨੇ। ਸ਼ਾਇਦ ਇਸੇ ਲਈ ਯਾਰਾ ਸਭ ਚੁੱਪ ਬੈਠੇ ਨੇ। ਸਭ ਇਸ ਕੁੱਖ ਅੰਦਰ ਤੜਪਦੇ ਸੜ ਰਹੇ ਨੇ। ਰਿਹਾ ਹੋਣ ਲਈ ਕਈ ਸਜਦੇ ਕਰ ਰਹੇ ਨੇ। ਇੱਕ ਦੂਜੇ ਦੀਆਂ ਝੂਠੀਆਂ ਅਜ਼ਮਤਾਂ ਲਈ ਬੈਠੇ ਨੇ। ਇਹਨਾਂ ਅਜ਼ਮਤਾਂ ਦਾ ਸ਼ੋਰ ਹੱਥੋਂ ਗਰਭਪਾਤ ਹੋਇਆ ਤਾਂ ਯਾਰਾ ਕਈ ਰਿਸ਼ਤੇ ਟੁੱਟਣ ਨੂੰ ਤਿਆਰ ਬੈਠੇ ਨੇ। ਸ਼ਾਇਦ ਇਸੇ ਲਈ ਸਭ ਚੁੱਪ ਬੈਠੇ ਨੇ, ਯਾਰਾ ਸਭ ਚੁੱਪ ਬੈਠੇ ਨੇ। ਧੰਨਵਾਦ।